ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ। ਅੱਜ ਵਾਲਾ ਜੋ ਪ੍ਰੋਗਰਾਮ ਹੈ, ਜੋ ਪਹਿਲੇ ਅਨਾਉਂਸ ਕੀਤਾ ਸੀਗਾ, ਜੋ 30 ਤਰੀਕ ਨੂੰ ਘਟਨਾਵਾਂ ਹੋਈਆਂ ਨੇ, ਭੈਣ ਸੁਖਵਿੰਦਰ ਕੌਰ ਦੇ ਘਰੇ NIA ਨੇ ਰੇਡ ਕੀਤੀ ਹੈ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਪਰਚੇ ਦੇ ਵਿੱਚ ਨਾਂ ਤੋਂ। ਸੋ ਉਸ ਦਿਨ ਵੀ ਤੁਰੰਤ ਆ ਕੇ ਜਿੰਨੇ ਕੁ ਲੋਕਾਂ ਨੂੰ ਪਤਾ ਲੱਗਿਆ, ਇਹਦਾ ਵਿਰੋਧ ਕੀਤਾ ਸੀਗਾ, ਪਰ ਵੱਡੀ ਗਿਣਤੀ ਲੋਕਾਂ 'ਚ ਗੁੱਸਾ ਸੀਗਾ ਵੀ ਅਸੀਂ ਜਿਹੜੀ ਇਹਨਾਂ ਨੇ ਗੁਸਤਾਖੀ ਕੀਤੀ ਹੈ ਸੈਂਟਰ ਵਾਲਿਆਂ ਨੇ। ਪੰਜਾਬ ਪੁਲਿਸ ਨੂੰ ਪਤਾ ਲੱਗਿਆ ਵੀ ਜਿਹੜੀ ਲੋਕਲ ਪੁਲਿਸ ਸੀਗੀ, ਇੰਸਪੈਕਟਰ ਸਿਟੀ ਥਾਣੇ ਦਾ ਇੰਸਪੈਕਟਰ ਸੀਗਾ, ਰੇਡ ਤੋਂ 2 ਘੰਟੇ ਬਾਅਦ ਤੱਕ ਨਹੀਂ ਉਹਨੂੰ ਪਤਾ ਸੀਗਾ ਵੀ ਇੱਥੇ ਕੋਈ ਰੇਡ ਪਈ ਹੈ। ਸੋ ਅਸੀਂ ਇਹ ਵੀ ਦਿਖਾਉਣ ਆਏ ਆ ਇਹਨਾਂ ਦੀ ਔਕਾਤ ਹੈ ਜਿਹੜੇ ਪੰਜਾਬ ਪੁਲਿਸ ਵਾਲੇ ਆ ਵੀ ਤੁਹਾਨੂੰ ਸਮਝਦੇ ਕੀ ਹੈ। ਸੋ ਇਸ ਕਰਕੇ ਅਸੀਂ ਪ੍ਰੋਟੈਸਟ ਕੀਤਾ, ਨਾਲ ਅਸੀਂ ਵਾਰਨਿੰਗ ਦੇਣੀ ਸੀ। ਜਿਹੜਾ ਇੱਥੇ ਆਏ ਆ ਅਸੀਂ, ਇਹ ਜਿਹੜਾ ਬੀਜੇਪੀ ਦਾ ਮੁੱਖ ਲੀਡਰ ਹੈ ਪੰਜਾਬ ਦਾ ਜਗਦੀਪ ਸਿੰਘ ਨਕਈ, ਇਹਦੇ ਬਾਰ ਕੇ ਤਾਂ ਆ, ਭਾਵੇਂ ਇਹ ਵੀ ਰਾਮਪੁਰੇ ਦਾ ਵਸਨੀਕ ਹੀ ਹੈ। ਜਿਹੜੇ ਰਾਮਪੁਰੇ ਦੀ ਵਸਨੀਕ ਸੁਖਵਿੰਦਰ ਕੌਰ ਹੈ, ਉਸੇ ਦੀ ਇਹ ਹੈ। ਕੱਲ੍ਹ ਤੱਕ ਇਹ ਕਹਿੰਦਾ ਸੀਗਾ ਵੀ ਮੈਂ ਲੋਕਾਂ ਦੇ ਨਾਲ ਆ, ਮੈਂ ਪਿੰਡ ਵਾਲਿਆਂ ਦੇ ਨਾਲ ਹੈ, ਪਰ ਹੁਣ ਇਹਨੂੰ ਅੱਜ ਉਹਨਾਂ ਤੋਂ ਜਿਹੜੇ ਲੋਕ ਆਏ ਆ ਉਹਨਾਂ ਤੋਂ ਸੰਗ ਲੱਗਣ ਲੱਗ ਗਈ ਇਹਨੂੰ। ਸੋ ਇਸ ਕਰਕੇ ਅਸੀਂ ਕੱਲ੍ਹ ਵੀ ਕਿਹਾ ਸੀਗਾ ਵੀ ਜੇ ਨਾਲ ਆ ਤਾਂ ਆ ਕੇ ਇਕੱਠ 'ਚ ਕਹਿ ਦੇ, ਤੇ ਨਹੀਂ ਫਿਰ ਅਸੀਂ ਆਪਦੀ ਵਾਰਨਿੰਗ ਹੈ, ਤੇਰੇ ਗੇਟ ਤੇ ਆ ਕੇ ਕੋਈ ਤੇਰੇ ਅੰਦਰ ਨਹੀਂ ਵੜਦੇ, ਕੋਈ ਤੇਰੇ ਡਲੀ ਨਹੀਂ ਸੁੱਟਦੇ ਅੰਦਰ। ਸਪੀਕਰ ਤੋਂ ਤੈਨੂੰ ਵਾਰਨਿੰਗ ਦੇ ਕੇ ਜਾਵਾਂਗੇ ਵੀ ਆਪਦੇ ਜਿਹੜੇ ਆਕਾ ਹੈਗੇ, ਆਪਦੇ ਪ੍ਰਭੂ ਹੈਗੇ ਦਿੱਲੀ ਵਾਲੇ, ਉਹਨਾਂ ਨੂੰ ਰੋਕ ਲਾ, ਉਹ NIA ਨੂੰ ਰੋਕ ਲਾ, ਨਹੀਂ ਐਤਕੀਂ ਸੁੱਕੇ ਮੁੜ ਗਏ, ਗਾਹਾਂ ਨੂੰ ਅਸੀਂ ਸੁੱਕੇ ਨਹੀਂ ਮੁੜਨ ਦੇਣੇ। ਸੋ ਅਸੀਂ ਸੰਦੇਸ਼ ਦੇਣ 'ਚ ਕਾਮਯਾਬ ਹੋਏ ਆ। ਇੱਥੇ ਥੋੜ੍ਹੀ ਜਿਹੀ ਤਣਾ ਤਣੀ ਜਿਹੀ ਹੋਈ ਆ, ਮੈਂ ਕਹਿੰਦਾ ਇਹ ਵੀ ਮੈਂ ਸਮਝਦਾ ਵੀ ਹੋਣੀ ਨਹੀਂ ਸੀਗੀ, ਹੁਣ ਨੂੰ 15-20 ਮਿੰਟ ਪਹਿਲੇ ਹੀ ਇੱਥੋਂ ਨਿਬੜ ਜਾਣਾ ਸੀਗਾ। ਉਹ ਬਸ ਉਹਦਾ ਹੰਕਾਰ ਪੁਗਾਉਣ ਦੀ ਖਾਤਰ ਵੀ ਵੇਖਿਆ ਆ ਗਏ ਮੇਰੇ ਬਾਰ ਕੇ, ਕਹਿੰਦੇ ਸੀ ਅਸੀਂ ਆਵਾਂਗੇ, ਵੀ ਐ ਨਾ ਕਹਿ ਤੇਰੇ ਬਾਰ ਕੇ ਆ ਗਏ, ਤੂੰ ਪਬਲਿਕ ਦਾ ਲੀਡਰ ਹੈ ਤੂੰ, ਇਹ ਪਬਲਿਕ ਆਉਂਦੀ ਹੁੰਦੀ ਆ ਲੀਡਰਾਂ ਦੇ ਬਾਰ ਕੇ। ਸਿਆਣਾ ਹੁੰਦਾ ਤਾਂ ਸਗੋਂ ਤੂੰ ਆ ਕੇ ਬਾਹਰ ਆਉਂਦਾ ਵੀ ਦੱਸੋ ਭਾਈ ਕੀ ਲੋੜ ਹੈ ਤੁਹਾਡੀ, ਚਾਹ ਦੀ ਲੋੜ ਹੈ, ਪਾਣੀ ਦੀ ਲੋੜ ਹੈ, ਮੈਨੂੰ ਲਿਖਤੀ ਦਿਓ ਜੋ ਕੁਛ, ਜਾਂ ਸਿਆਣਾ ਲੀਡਰ ਹੁੰਦਾ। ਪਰ ਇਹਨਾਂ ਦੇ ਧੌਣ 'ਚ ਕਿੱਲਾ ਉਹ ਵੀ ਸੈਂਟਰ ਦੀ ਹਕੂਮਤ ਸਾਡੀ ਹੈ। ਇੱਥੇ ਸੈਂਟਰ ਸੁੰਟਰ ਬਥੇਰੇ ਆਏ ਨੇ, ਬਥੇਰੀਆਂ ਵੱਡੀਆਂ ਵੱਡੀਆਂ ਹਕੂਮਤਾਂ ਆਈਆਂ ਨੇ ਸੈਂਟਰ 'ਚ, ਮੁਗਲਾਂ ਦਾ ਰਾਜ ਆਇਆ, ਅੰਗਰੇਜ਼ਾਂ ਦਾ ਰਾਜ ਆਇਆ, ਉਹ ਕੋਈ ਸਿਆਣਦਾ ਨਹੀਂ। ਜੇ ਤੈਨੂੰ ਭਰਮ ਹੈ ਨਹੀਂ ਵੀ ਬੀਜੇਪੀ ਮੈਨੂੰ ਸਾਰੀ ਉਮਰ ਮੇਰੀ ਰਾਖੀ ਕਰ ਦੂਗੀ, ਕੋਈ ਬੀਜੇਪੀ ਬੂਜੇਪੀ ਨੇ ਰਾਖੀ ਨਹੀਂ ਕਰਨੀ। ਇਹਨੂੰ ਅਜੇ ਵੀ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ। ਬਲਦੇਵ ਸਿੰਘ ਨੇ ਜਿਹੜਾ ਸੰਦੇਸ਼ ਸੀਗਾ ਇਹਨੂੰ ਸੁਣਾਉਣਾ ਸੀ, ਉਹ ਸੁਣਾਤਾ। ਹੁਣ ਅਸੀਂ ਸਮਝਦੇ ਹਾਂ ਵੀ ਜਿਹੜਾ ਸਾਡਾ ਅੱਜ ਵਾਲਾ ਪ੍ਰੋਗਰਾਮ ਹੈ ਉਹ ਪੂਰਾ ਜਾਬਤੇ 'ਚ, ਪੂਰਾ ਪੁਰਅਮਨ ਢੰਗ ਦੇ ਨਾਲ ਉਹ ਸਫਲ ਹੋਇਆ। ਤੇ ਸਾਰਿਆਂ ਦਾ ਅਸੀਂ ਜਿੰਨੇ ਵੀ ਆਏ ਨੇ ਲੋਕ ਆਪਦਾ ਦੁੱਖ ਸਮਝ ਕੇ, ਉਹਨਾਂ ਨੇ ਕਿਹਾ ਵੀ ਸੁਖਵਿੰਦਰ ਕੌਰ ਸਾਡਾ ਸਰਮਾਇਆ, ਅਸੀਂ ਆਪਦਾ ਸਰਮਾਇਆ ਨਹੀਂ ਖੋਣ ਦੇਵਾਂਗੇ ਕਿਸੇ ਦਿੱਲੀ ਦੇ ਕੋਈ ਵੀ ਹੋਇਆ ਲਾਡੂ ਖਾਂ ਭਾਵੇਂ ਕਿੱਡਾ। ਉਹ ਅਸੀਂ ਉਹ ਸੰਦੇਸ਼ ਦੇਤਾ, ਸਾਡਾ ਪ੍ਰੋਗਰਾਮ ਸਫਲ ਹੈ ਤੇ ਹੁਣ ਅਸੀਂ ਸਾਰੇ ਵੀਰਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਕਾਹਲੀ ਤੋਂ ਬਿਨਾਂ ਆਰਾਮ ਦੇ ਨਾਲ, ਟਿਕਾ ਦੇ ਨਾਲ ਆਪਣੇ ਜਿਹੜੇ ਵਹੀਕਲ ਆ ਜਿਵੇਂ ਪਿੰਡਾਂ ਚੋਂ ਲੈ ਕੇ ਆਏ ਆ, ਉਵੇਂ ਲੈ ਕੇ ਆਉਣ। ਇਹੀ ਸਾਡਾ ਜਿਹੜਾ ਅੱਜ ਦਾ ਆਖਰੀ ਸੰਦੇਸ਼।
ਅਗਲੀ ਕਾਰਵਾਈ ਬਾਰੇ ਤੁਹਾਡਾ ਕੀ ਪ੍ਰੋਗਰਾਮ ਹੈ ਜੀ?
ਅਗਲੀ ਕਾਰਵਾਈ ਤਾਂ ਜੇ ਹੁਣ ਇਹਨਾਂ ਨੇ ਕਹਿੰਦੇ ਸੀਗੇ ਵੀ 15 ਤਰੀਕ ਨੂੰ ਤੁਸੀਂ ਆਓ ਲਖਨਊ ਇਨਕੁਆਇਰੀ 'ਚ ਸ਼ਾਮਲ ਹੋਣ ਦੀ ਖਾਤਰ, ਅਸੀਂ ਉਦੋਂ ਹੀ ਜਵਾਬ ਦਿੱਤਾ ਸੀਗਾ ਵੀ ਰਾਮਪੁਰੇ ਸੱਦ ਲਓ ਥਾਣੇ 'ਚ, ਬਠਿੰਡੇ ਸੱਦ ਲਓ, ਉੱਥੇ ਆ ਜਾਂਗੇ ਅਸੀਂ। ਅਸੀਂ ਕੋਈ ਲਖਨਊ ਨਾ ਅੱਜ ਆ ਕੇ ਨਾ ਕੱਲ ਨੂੰ ਆ ਕੇ।
ਜੀ।
ਸਾਡੀ ਜੁੱਤੀ ਆਉਂਦੀ ਆ ਲਖਨਊ। ਸੋ ਇਸ ਕਰਕੇ ਇਹਨਾਂ ਨੂੰ ਸੰਦੇਸ਼, ਜੇ ਇਹ ਆਉਣਗੇ ਅਗਲਾ ਪ੍ਰੋਗਰਾਮ ਇਹ ਹੋਊਗਾ।
ਜੀ।
ਜੇ ਉਹ ਦੁਬਾਰੇ ਆਉਂਦੇ ਆ ਵੀ ਭਾਈ ਤੁਸੀਂ ਨੋਟਿਸ ਤੇ ਆਏ ਕਿਉਂ ਨਹੀਂ, ਫੇਰ ਆ ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਹੁਣ ਕੱਲਾ ਅੱਜ ਇੱਥੇ ਲੋਕਲ ਲੈਵਲ ਤੇ ਸੀਗਾ, ਇਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਦਾ NIA ਦਾ ਹੈੱਡ ਆਫਿਸ ਤਿੰਨ ਸੂਬਿਆਂ ਦਾ ਮੋਹਾਲੀ, ਉੱਥੇ ਉਹਦੀ ਹਵਾ ਬੰਦ ਕਰਾਂਗੇ ਜੇ ਉਸ ਤੋਂ ਬਾਅਦ ਉਹਨਾਂ ਨੇ ਜੁਰਤ ਕੀਤੀ ਹੈ।
ਜੀ। ਜੀ ਜੀ।